ਮੈਂ ਹਾਂ ਗੁਰਵਿੰਦਰ ਸਿੰਘ ਕਾਹਲਵਾਂ, ਤੁਸੀਂ ਵੇਖ ਰਹੇ ਹੋ Sarbat da Bhala Kahalwan TV। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਹਲਕਾ ਸ੍ਰੀ ਖਡੂਰ ਸਾਹਿਬ ਦੇ ਪਿੰਡ ਕੋਟ ਮੁਹਮੰਦ ਖਾਂ ਪਹੁੰਚ ਚੁੱਕੇ ਹਾਂ। ਪਰਿਵਾਰ ਨਾਲ ਕਰਾਂਗੇ ਗੱਲਬਾਤ। ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਾ ਕਿ ਇਹਨਾਂ ਨੇ ਪਿੰਡ ਦੇ ਵਿੱਚ ਕਾਫੀ ਜਿਹੜਾ ਇਹ ਰਾਸ਼ਨ ਹੈ ਗਰੀਬ ਮਜ਼ਦੂਰ ਕਿਸਾਨਾਂ ਨੂੰ ਵੰਡਿਆ। ਪਰਿਵਾਰ ਨਾਲ ਕਰਾਂਗੇ ਗੱਲਬਾਤ, ਉਹ ਕਿਹੜੀ ਸੇਵਾ ਸੁਸਾਇਟੀ ਨਾਲ ਇਹਨਾਂ ਦੀ ਇਹ ਮੁਲਾਕਾਤ ਹੋਈ ਆ ਜਿਹਨਾਂ ਆਪਣੀ ਜੇਬ ਚੋਂ ਜਿਹੜਾ ਇਹ ਭਲੇ ਦਾ ਕੰਮ ਕੀਤਾ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਨਾਂ ਤੁਹਾਡਾ?
ਮੇਰਾ ਨਾਮ ਸੁਮਨ ਕੌਰ ਭਾਜੀ।
ਜਿਹੜਾ ਕਿ ਲਗਾਤਾਰ ਵੇਖਿਆ ਜਾਵੇ ਹੜ੍ਹ ਪੀੜਤ ਪਰਿਵਾਰ ਨੇ, ਸਿੰਗਰ ਜਾਂ ਜਿਹਦੀ ਵੀ ਸਤਿਗੁਰ ਨੇ ਕਿਰਪਾ ਕੀਤੀ ਹੈ, ਜੇਬ 'ਚ ਪੈਸਾ, ਹਰ ਕੋਈ ਕਿਸੇ ਨਾ ਕਿਸੇ ਤਰੀਕੇ ਨਾਲ ਪਰਿਵਾਰਾਂ ਦੀ, ਕਿਸਾਨਾਂ ਦੀ ਸੇਵਾ ਕਰ ਰਹੇ ਨੇ।
ਜੀ।
ਕਿਉਂਕਿ ਲਾਜ਼ਮੀ ਹੋਣਾ ਵੀ ਚਾਹੀਦਾ ਸਮੇਂ ਦੇ ਮੁਤਾਬਕ।
ਹਾਂਜੀ।
ਤੁਸੀਂ ਜਿਹੜਾ ਤੁਹਾਡੇ ਵੱਲੋਂ ਜਿਹੜਾ ਇਹ ਪੁੰਨ ਦਾ ਕੰਮ ਕੀਤਾ ਗਿਆ, ਗਰੀਬ ਮਜ਼ਦੂਰ ਜਾਂ ਕਿਸਾਨਾਂ ਨੂੰ ਜਿਹੜਾ ਇਹ ਰਾਸ਼ਨ ਵੰਡਿਆ ਗਿਆ, ਕੀ ਤੁਹਾਨੂੰ ਵਿਚਾਰ ਹੈ, ਕੀ ਤੁਹਾਡੇ ਮਨ 'ਚ ਖਿਆਲ ਆਇਆ ਕਿ ਜਿਹੜੀ ਸੇਵਾ ਕਰਨੀ ਚਾਹੀਦੀ ਹੈ?
ਹਾਂਜੀ।
ਤੁਸੀਂ ਜੇਬ 'ਚੋਂ ਕੀਤਾ ਜਾਂ ਤੁਹਾਡਾ ਕਿਸੇ ਨਾਲ ਰਾਬਤਾ ਹੋਇਆ?
ਭਾਜੀ, ਇਹ ਵਿਚਾਰ ਕਹਿ ਲਓ ਜਾਂ ਜੇਬ ਚੋਂ ਕਹਿ ਲਓ, ਇਦਾਂ ਦਾ ਕੁਝ ਨਹੀਂ ਆ। ਸਾਡਾ ਰਾਬਤਾ ਇਹ ਪਿੰਡ ਦੇ ਜਿਹੜੇ ਵਸਨੀਕ ਆ, ਪਹਿਲਾਂ ਹੁੰਦੇ ਸੀ ਰਾਸ਼ਟਰਪਤੀ ਕਿ੍ਸ਼ਨ ਕਾਂਤਾ, ਉਹਨਾਂ ਦੀ ਫੈਮਿਲੀ ਦੇ ਨਾਲ ਸਾਡੇ ਫਾਦਰ ਸਾਹਿਬ ਦਾ ਵਾਰਤਾ ਹੋਇਆ। ਉਹਨਾਂ ਨੇ ਪੰਜਾਬ ਦੀ, ਕਿਉਂਕਿ ਹੁਣ ਹਰ ਪੱਖੋਂ ਪੰਜਾਬ ਦੀ ਜਿਹੜੀ ਕੰਡੀਸ਼ਨ ਬਹੁਤ ਮਾੜੀ ਚੱਲ ਰਹੀ ਆ ਤੇ ਹਰ ਪੱਖੋਂ ਹੀ ਕਰ ਰਹੇ। ਉਹਨਾਂ ਨੇ ਫਿਰ ਦੱਸਿਆ ਕਿ ਨਹੀਂ, ਪਿੰਡ ਦੇ ਹਾਲਾਤ ਬਹੁਤ ਮਾੜੇ ਨੇ ਤੇ ਉਹਨਾਂ ਨੇ ਸ਼੍ਰੀ ਗੌਰਵ ਕਾਂਤ ਦੇ ਨਾਲ ਸੰਪਰਕ ਕੀਤਾ, ਜਿਨ੍ਹਾਂ ਦੇ ਥਰੂ ਉਹਨਾਂ ਨੇ ਫੋਨ ਕੀਤਾ। ਉਹਨਾਂ ਨੇ ਫਾਦਰ ਸਾਹਿਬ ਨੂੰ ਕਿਹਾ ਵੀ ਨਹੀਂ, ਤੁਸੀਂ ਕੰਬਲ ਤੇ ਆਟਾ ਤੇ ਸੌਦਾ ਜਿਹੜਾ ਕਿ ਲੋਕਾਂ ਨੂੰ ਪ੍ਰੋਵਾਈਡ ਕੀਤਾ ਗਿਆ।
ਜਿਹੜਾ ਕਿ ਤੁਸੀਂ ਸ਼੍ਰੀ ਕਾਂਤ ਬੋਲ ਰਹੇ ਹੋ, ਉਹ ਇੱਥੋਂ ਦੇ ਰਹਿਣ ਵਾਲੇ ਨੇ?
ਇਹ ਭਾਈ ਇਹਨਾਂ ਇਸ ਪਿੰਡ ਦੇ ਵਸਨੀਕ ਆ। ਇਹ ਉਪ ਰਾਸ਼ਟਰਪਤੀ ਕਿਸ਼ਨ ਕਾਂਤ, ਇਹਨਾਂ ਦੇ ਫਾਦਰ ਲਾਲਾ ਚਿੰਤਰਾਮ ਜੀ ਹੁੰਦੇ ਸੀ, ਮਾਤਾ ਦਾ ਨਾਂ ਹੀ ਸਤਿਆਵਤੀ। ਇਹ ਗੁਲਾਟੀਏ, ਉਹ ਜਿਹੜੇ ਉੱਪਰ ਸੀ ਉਹ ਗੁਲਾਟੀਏ ਸੀ। ਮਤਲਬ ਜੋ ਕਹਿ ਦਈਏ ਸ਼ਹੀਦ ਭਗਤ ਸਿੰਘ, ਊਧਮ ਸਿੰਘ, ਇਸ ਪਿੱਛੇ ਉਹਨਾਂ ਦਾ ਪਰਿਵਾਰ ਆ।
ਜਿਹੜਾ ਕਿ ਪਿਛੋਕੜ ਸੀ ਉਹ ਪਿੰਡ ਉਹਨਾਂ ਦਾ ਜੱਦੀ ਪਿੰਡ ਹੀ ਹੈ।
ਜੱਦੀ ਸੂਦ ਹੀ ਇਹਨਾਂ ਦਾ, ਮਤਲਬ ਗੁਲਾਟੀਏ ਜਿੰਨੇ ਬੜੇ ਬੜੇ ਆਜ਼ਾਦੀ ਵਾਸਤੇ ਲੜੇ ਸੀ, ਉਹਨਾਂ ਟਾਈਮਾਂ ਤੇ ਇਹਨਾਂ ਦੇ ਘਰ ਆਉਂਦੇ ਸੀ। ਔਰ ਬਾਅਦ ਦੇ ਵਿੱਚ ਜੋ ਉਪ ਰਾਸ਼ਟਰਪਤੀ ਕਿਸ਼ਨ ਕਾਂਤਾ ਜੀ, ਇਹ ਆਂਧਰਾ ਪ੍ਰਦੇਸ਼ ਦੇ ਗਵਰਨਰ ਵੀ ਰਹਿ ਚੁੱਕੇ। ਇੱਥੋਂ ਜੋ ਚਲੇ ਗਿਆ ਉਹ ਗਵਰਨਰ ਵੀ ਰਹੇ ਆ, ਫਿਰ ਉਪ ਰਾਸ਼ਟਰਪਤੀ ਬਣੇ ਆ। ਉਪ ਰਾਸ਼ਟਰਪਤੀ ਤੋਂ ਬਣਨ ਤੋਂ ਬਾਅਦ ਉਹਨਾਂ ਨੂੰ ਚਲੋ ਹਾਰਟ ਅਟੈਕ ਆਇਆ, ਇੱਕਦਮ ਮੌਤ ਹੋ ਗਈ। ਫਿਰ ਉਹਨਾਂ ਰਾਸ਼ਟਰਪਤੀ ਬਣਨਾ ਸੀ, ਫਿਰ ਇਹਨਾਂ ਦੀ ਜਗ੍ਹਾ ਅਬਦੁਲ ਕਲਾਮ ਬਣੇ ਸੀ ਆਪਣੇ। ਚਲੋ ਬਹੁਤ ਵੱਡਾ ਨਾਮੀ ਚਿਹਰਾ ਉਹ ਵੀ ਦੁਨੀਆ ਦੇ ਅੰਦਰ, ਅਸੀਂ ਉਹਨਾਂ ਦਾ ਵੀ ਬਹੁਤ ਸਤਿਕਾਰ ਕਰਦੇ ਹਾਂ। ਦੇਸ਼ ਲਈ ਬਹੁਤ ਵੱਡਾ ਉਹਨਾਂ ਨੇ। ਇਹ ਜੋ ਉਪ ਰਾਸ਼ਟਰਪਤੀ ਕਿਸ਼ਨ ਕਾਂਤ ਆ, ਇਹਨਾਂ ਦੇ ਬੇਟੇ ਜਿਹੜੇ ਆ ਲక్ష్ਮੀ ਕਾਂਤ ਆ, ਇਹਨਾਂ ਦਾ ਬੇਟਾ ਜਿਹੜਾ ਗੌਰਵ ਕਾਂਤ, ਇਹ ਅਮਰੀਕਾ ਦੇ ਵਿੱਚੋਂ ਭਾਜੀ ਪੜ੍ਹ ਕੇ ਆਇਆ, ਜਿੱਥੇ ਪੰਡਿਤ ਜਵਾਹਰ ਲਾਲ ਨਹਿਰੂ ਜੀ ਪੜ੍ਹਿਆ, ਇਹ ਉਹ ਯੂਨੀਵਰਸਿਟੀ ਚੋਂ ਪੜ੍ਹ ਕੇ ਆਇਆ। ਔਰ ਇਹ ਅੱਗੇ ਵੀ 2 ਕੁ ਮਹੀਨੇ ਪਹਿਲਾਂ ਹੋ ਕੇ ਗਿਆ ਸੀ। ਫਿਰ ਇਹ ਮੰਨ ਲਓ ਕਹਿੰਦੇ ਵੀ 40 ਕੰਟਰੀਆਂ ਦਾ ਅਸੀਂ ਦੌਰਾ ਕਰ ਚੁੱਕੇ ਹਾਂ।
ਜਿਵੇਂ ਵੇਖਿਆ ਜਾਵੇ ਕਿ ਤੁਹਾਡੇ ਵੱਲੋਂ ਜਿਹੜਾ ਰਾਸ਼ਨ ਵੰਡਿਆ ਗਿਆ ਜਾਂ ਉਹਨਾਂ ਵੱਲੋਂ ਰਾਸ਼ਨ ਦਿੱਤਾ ਗਿਆ, ਤੁਹਾਡਾ ਉਹਨਾਂ ਨਾਲ ਰਾਬਤਾ ਕਿਵੇਂ ਹੋਇਆ?
ਰਾਬਤਾ ਭਾਜੀ ਸਾਡਾ ਫਾਦਰ ਸਾਹਿਬ ਦਾ, ਸਾਡਾ ਤੇ ਇਹਨਾਂ ਨਾਲ ਮਤਲਬ ਕਾਫੀ ਪੁਰਾਣਾ ਹੀ ਮੈਂ ਮਤਲਬ ਕਲੋਜ਼ ਆ, ਜਦੋਂ ਦੇ ਉਹ ਰਾਸ਼ਟਰਪਤੀ ਬਣੇ ਆ। ਫਾਦਰ ਸਾਹਿਬ ਵੀ ਆਰਮੀ ਚੋਂ ਰਿਟਾਇਰ ਸੀ ਤੇ ਉਸ ਟਾਈਮ ਦਾ ਇਹਨਾਂ ਨਾਲ ਕਨੈਕਟ ਹੋਇਆ ਵਾ। ਤੇ ਫਾਦਰ ਸਾਹਿਬ ਸਾਡੇ ਬਿਲਕੁਲ ਇਮਾਨਦਾਰ ਬੰਦੇ ਆ। ਸਾਰਾ ਪਿੰਡ ਚਲੋ ਇਹਨਾਂ ਦੀ ਇੱਜ਼ਤ ਕਰਦਾ ਵਾ, ਝੋਟੀਆਂ ਦੇ ਵੀ ਲੋਕ ਜਿਹਨੇ ਇਲਾਕਾ ਸਾਰਾ ਉਹਨਾਂ ਦੀ ਇੱਜ਼ਤ ਕਰਦਾ ਵਾ ਵੀ ਬਿਲਕੁਲ ਇਮਾਨਦਾਰ ਜਿਹਨੂੰ ਕਹਿ ਦਈਏ ਬੰਦੇ ਉਹ।
ਜਿਵੇਂ ਵੇਖਿਆ ਜਾਵੇ ਕਿ ਜਿਹੜਾ ਤੁਹਾਡੇ ਵੱਲੋਂ ਜਾਂ ਉਹਨਾਂ ਵੱਲੋਂ ਤੁਹਾਡੇ ਦੋਵਾਂ ਪਰਿਵਾਰਾਂ ਸੰਯੋਗ ਦੇ ਨਾਲ ਜਿਹੜਾ ਗਰੀਬ ਮਜ਼ਦੂਰ ਜਾਂ ਗਰੀਬ ਕਿਸਾਨ ਨੂੰ ਰਾਸ਼ਨ ਵੰਡਿਆ ਗਿਆ ਹੈ, ਕੀ ਉਹਨਾਂ ਦੀ ਪਹਿਲਾਂ ਇਨਕੁਆਇਰੀ ਕੋਈ ਕੀਤੀ ਗਈ ਹੈ ਵੀ ਵਾਕਈ ਪਰਿਵਾਰ ਲੋੜਵੰਦ ਹੈ?
ਹਾਂਜੀ ਹਾਂਜੀ।
ਜਿਵੇਂ ਕਿ ਵੇਖਿਆ ਜਾਵੇ ਪਹਿਲਾਂ ਕਈਆਂ ਪਿੰਡਾਂ 'ਚ ਰੌਲਾ ਪੈਣ ਡਿਆ ਕਿ ਜਿਹੜੇ ਸਤਿਗੁਰ ਦੀ ਕਿਰਪਾ ਦੇ ਨਾਲ ਘਰੋਂ ਸੁਖੀ ਨੇ ਜਾਂ ਉਹਨਾਂ ਦਾ ਆਪਾਂ ਨਾਮ ਹੀ ਰਾਸ਼ਨ ਦਈਏ ਤੇ ਸਰਦਾ, ਕੀ ਲੋੜਵੰਦਾਂ ਪਰਿਵਾਰਾਂ ਨੂੰ ਹੀ ਰਾਸ਼ਨ ਮੁਹੱਈਆ ਕਰਾਇਆ ਗਿਆ?
ਵੇਖੋ ਭਾਜੀ, ਅਸੀਂ ਤੇ ਪਹਿਲਾਂ ਇਹ ਗੱਲ ਕਰਾਂਗੇ, ਮੈਂ ਤੇ ਇਹੀ ਗੱਲ ਕਰੂੰਗਾ। ਅਸੀਂ ਕਹਿੰਦੇ ਆ ਜਿਹੜੀ ਆ ਤਰਨਤਾਰਨ ਦੀ ਧਰਤੀ ਅੰਮ੍ਰਿਤਸਰ ਦੀ, ਸਹੀ ਮਾਇਨਾ ਰੱਖਦੇ ਇਹ ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ, ਦੇਵਤਿਆਂ ਦੇਵਤਿਆਂ ਦੀ। ਇੱਥੇ ਸਾਰੇ ਧਰਮ ਦੇ ਗੁਰੂ ਆਏ ਆ, ਸਾਰੀਆਂ ਜਾਤੀਆਂ ਵਾ। ਵੇਖੋ 14 ਕੇ 12 13 ਜ਼ਿਲ੍ਹੇ ਬਰਬਾਦ ਹੋ ਗਏ ਨਾ, ਇਹ ਦਾਨੀ ਜ਼ਿਲ੍ਹਾ ਤੇ ਬਚਿਆ ਵਾ। ਨਹੀਂ ਕੀ ਗੱਲ ਮਾਲਕ ਇੱਥੇ ਪਾਣੀ ਨਹੀਂ। ਚਲੋ ਅਸੀਂ ਕਹਿੰਦੇ ਵੀ ਸਾਡੇ ਜ਼ਿਮੀਂਦਾਰਾਂ ਭਰਾਵਾਂ ਦੀਆਂ ਫਸਲਾਂ ਬਚ ਗਈਆਂ, ਗਾਂਹ ਮਜ਼ਦੂਰਾਂ ਨੂੰ ਮਜ਼ਦੂਰੀ ਮਿਲੂਗੀ, ਸਾਰਾ ਕੰਮ ਚੱਲੂਗਾ। ਸਾਡੇ ਜ਼ਿਮੀਂਦਾਰ ਭਰਾ ਵੀ ਜੋ ਵੀ ਹੁਣ ਆਹ ਵੇਖੋ ਭਾਜੀ, ਵਿਤਕਰਾ ਕਿੱਥੇ ਕੀਤਾ? ਵੇਖੋ ਸਾਡਾ ਜ਼ਿਮੀਂਦਾਰ ਭਰਾ ਬੈਠਾ ਸਾਡੇ ਨਾਲ, ਆਹ ਮਜ਼ਦੂਰ ਭਰਾ ਬੈਠਾ। ਇਹੋ ਜਿਹੀ ਕੋਈ ਗੱਲ ਨਹੀਂ ਆ। ਕਲਾਕਾਰ ਜੋ ਕਰ ਰਹੇ ਬਹੁਤ ਵਧੀਆ ਕਰ ਰਹੇ। ਅੱਜ ਕਲਾਕਾਰਾਂ ਨੇ ਹੀ ਅੱਗੇ ਆ ਕੇ ਸਾਰਾ ਕੁਝ ਕੀਤਾ ਵਾ। ਭਾਈ ਮੰਨਾ ਜੀ ਕਾਫੀ ਨਾਮੀ ਚਿਹਰੇ ਆਉਂਦੇ ਜਿਨ੍ਹਾਂ ਨੇ ਬਹੁਤ ਦਾਨ ਕਰ ਰਹੇ, ਖਾਲਸਾ ਏਡ ਵਾਲੇ ਕਾਫੀ ਅਸੀਂ ਬਹੁਤ ਧੰਨਵਾਦ ਕਰਦੇ ਵੀ ਉਹਨਾਂ ਨੇ ਪੰਜਾਬ ਦੇ ਬਾਰੇ, ਚਲੋ ਮਾਲਕ ਨੇ ਜੇ ਮਾਰ ਮਾਰੀ ਹੈ ਤਾਂ ਮਾਲਕ ਕਿਸੇ ਦੇ ਵੱਸ ਕੇ ਉਹ ਹਿਸਾਬ ਕਿਤਾਬ ਵੀ ਕਰਵਾ ਰਿਹਾ, ਇਹੋ ਜਿਹੀ ਗੱਲ ਨਹੀਂ ਹੈਗੀ। ਵੇਖੋ
ਪਰ ਮੰਨਿਆ ਜਾਵੇ ਕਿ ਜਿਵੇਂ ਕਿ ਲਗਾਤਾਰ ਇਹ ਗਰੀਬ ਜਿਹੜਾ ਕਿਸਾਨ ਆ ਜਾਂ ਮਜ਼ਦੂਰ ਆ, ਪਿੰਡਾਂ ਦੇ ਵਿੱਚ ਜਿਹਨਾਂ ਦੇ ਕੋਠੇ ਡਿੱਗ ਗਏ, ਛੱਤਾਂ ਡਿੱਗ ਗਈਆਂ, ਉਹਨਾਂ ਤੱਕ ਗਰੀਬ ਮਜ਼ਦੂਰਾਂ ਤੱਕ ਕੋਈ ਨਹੀਂ ਪਹੁੰਚਿਆ। ਇੱਕ ਸਾਡੇ ਕੋਲ ਕੱਲ੍ਹ ਦੀ ਇੱਕ ਖਬਰ ਆਈ ਹੈ ਕਿ ਉਹਨਾਂ ਨੇ ਘਰ ਉਹਨਾਂ ਦੇ ਇੱਕ ਪਾਈਆ ਵੀ ਆਟਾ ਹੈ ਨਹੀਂ ਆ, 100% ਦੋਵੇਂ ਜੀ ਹੈਂਡੀਕੈਪਡ ਜਿਹੜੇ ਕਿ ਕਮਰੇ 'ਚੋਂ ਬਾਹਰ ਵੀ ਨਹੀਂ ਨਿਕਲ ਸਕਦੇ। ਉਹਨਾਂ ਨੇ ਕਿਹਾ ਕਿ ਸਾਡੇ ਤੱਕ ਕੋਈ ਪਹੁੰਚਿਆ ਨਹੀਂ, ਸਾਡੇ ਨਾਲ ਕਿਸੇ ਨੇ ਪਹੁੰਚ ਹੀ ਕੋਈ ਨਹੀਂ ਕੀਤੀ।
ਭਾਜੀ, ਅਸੀਂ ਤੇ ਆਹ ਜਿਹੜੇ ਆਪਣੇ ਪਿੰਡ ਕੋਟ ਆ, ਹੁਣ ਸਾਨੂੰ ਪਤਾ ਹੀ ਇੱਥੇ ਆਹ ਗੱਲ ਆ, ਇੱਥੇ ਸਾਡੇ ਮਜ਼ਦੂਰ ਭਰਾ ਜਿਹੜੇ ਕਿੱਲੇ ਕਿੱਲੇ ਵਾਲੇ, ਦੋ ਦੋ ਕਿੱਲੇ ਵਾਲੇ ਵੀ ਆ, ਇਹਦੇ ਵਿੱਚ ਤਕੜੇ ਸ਼ਡਿਊਲ ਕਾਸਟ ਦੇ ਬੰਦੇ ਵੀ ਹੈਗੇ ਹਾਈ ਫਾਈ, ਜਿਨ੍ਹਾਂ ਦੇ ਘਰਾਂ 'ਚ ਗੱਡੀਆਂ ਲੱਗੀਆਂ।
ਹੂੰ ਹੂੰ ਹੂੰ
ਸਾਰਾ ਲੈਵਲ ਇੱਕੋ ਜਿਹਾ ਨਹੀਂ ਆ। ਉਹ ਸਾਨੂੰ ਤਾਂ ਪਤਾ ਨਹੀਂ, ਮੈਨੂੰ ਪਤਾ ਟੋਟੀਆਂ ਲੱਗ ਲੱਗ ਸਾਰਾ ਪਤਾ ਵਾ ਵੀ ਕੌਣ ਗਰੀਬ ਹੈ ਕੌਣ ਅਮੀਰ ਹੈ।
ਹੂੰ
ਸਾਨੂੰ ਸਾਰਾ ਦਿਖ ਨਹੀਂ ਦਿਆ ਵਾ, ਫਿਰ ਵੀ 45 ਸਾਲ ਨੂੰ ਉਹ ਵੀ ਇਲਾਕੇ 'ਚ ਘੁੰਮਦੇ ਸੀ, ਸਾਨੂੰ ਸਾਰਾ ਪਤਾ, ਟੋਟੀਆਂ ਦੀ ਵੀ ਅਸੀਂ ਦੱਸ ਸਕਦੇ ਹਾਂ।
ਹੂੰ
ਪਰ ਉਹ ਟੋਟੀਆਂ ਦਾ ਉਹਨਾਂ ਦੇ ਜੋ ਪਿੰਡ ਦੇ ਆਗੂ ਉਹਨਾਂ ਸੋਚਣਾ, ਅਸੀਂ ਆਪਣੇ ਪਿੰਡ ਦੇ ਚਲੋ ਆਗੂ ਦੇ ਸਮਝਾਂਗੇ ਨਹੀਂ, ਅਸੀਂ ਤਾਂ ਚਲੋ ਮਾਲਕ ਦੇ ਘੱਲੇ ਬੰਦੇ ਆ।
ਹੂੰ
ਅਸੀਂ ਆਪਣੇ ਪਿੰਡ ਦਾ ਕਿਹਾ, ਫਿਰ ਵੀ ਅਸੀਂ ਜਿੱਥੋਂ ਜਿੱਥੋਂ ਤੱਕ ਸਾਡਾ ਪਰਿਵਾਰ ਹੈਂਡੀਕੈਪ ਨੂੰ ਗੱਲ ਕਰਦੇ ਤਰਨਤਾਰਨ ਦੇ ਵਿੱਚ, ਸਿਰਫ ਹੀ ਭਾਜੀ ਫੋਟੋਆਂ ਤਾਂ ਨਹੀਂ ਖਿਚਾਈਆਂ ਵੀ ਦੁਨੀਆ ਦੇ ਉਹ ਮਤਲਬ ਕੀ ਸਿਸਟਮ ਬਣਦਾ ਜਾਂਦਾ ਵਾ। ਅਸੀਂ ਦਿਖਾਵਾ ਕਾਹਨੂੰ ਕਰੀਏ? ਜਿਨ੍ਹਾਂ ਨੇ ਰਾਸ਼ਨ ਦਿੱਤਾ ਉਹਨਾਂ ਨੇ ਕੀਤਾ, ਜਿੰਨਾ ਇੰਨਾ 4-5 ਲੱਖ ਦਾ ਲੈ ਕੇ ਭਾਜੀ ਗੁਰਦੁਆਰਾ ਸਾਹਿਬ ਲਈ ਵੀ ਉਗਰਾਹੀ ਦੇ ਕੇ ਗਏ, ਸੇਵਾ ਦੇ ਕੇ ਗਏ ਆ।
ਤੇ ਤੁਸੀਂ ਇਹ ਜਿਵੇਂ ਕਿ ਵੇਖਿਆ ਜਾਵੇ ਜਿਹੜਾ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ, ਜਿਵੇਂ ਕਿ ਤੁਹਾਨੂੰ ਦੱਸਿਆ ਹੁਣ ਵੀ ਦੱਸਿਆ ਤੇ ਇਹ ਤੁਹਾਨੂੰ ਪਤਾ ਹੀ ਆਮ ਹੀ ਆਵਾਜ਼ ਆ ਰਹੀ ਹੈ ਕਿ ਜਿਹੜੇ ਜ਼ਿਆਦਾ ਲੋੜਵੰਦ ਪਰਿਵਾਰ ਨੇ ਉਹਨਾਂ ਤੱਕ ਵੀ ਕਿਤੇ ਨਾ ਕਿਤੇ ਪਹੁੰਚ ਕੀਤੀ ਜਾਵੇ ਤੇ ਬਾਂਹ ਫੜੀ ਜਾਵੇ।
ਅਸੀਂ ਕਿਹਾ
ਸੇਵਾ ਸੁਸਾਇਟੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ?
ਅਸੀਂ ਤੇ ਉਹਨਾਂ ਨੂੰ ਭਾਜੀ ਇਹੀ ਬੇਨਤੀ ਕਰਾਂਗੇ, ਜੋ ਕਰ ਰਿਹਾ ਬਹੁਤ ਵਧੀਆ ਕਰ ਰਿਹਾ।
ਕਰਨ ਔਜਲਾ ਭਾਜੀ ਵੀ ਬਹੁਤ ਵਧੀਆ ਕਰ ਰਿਹਾ, ਭਾਈ ਮੰਨਾ ਵੀ ਬਹੁਤ ਵਧੀਆ, ਖਾਲਸਾ। ਬਾਕੀ ਸਿਆਸਤਾਂ ਵਿਤਕਰਾ ਪਾਉਂਦੀਆਂ ਜੀ, ਇਹ ਜੱਟ ਆ, ਮਜ਼੍ਹਬੀ ਹੈ, ਈਸਾਈ ਆ, ਫਲਾਨਾ। ਇਹ ਵਕਤ ਸਾਰੇ ਆਏ ਆ, ਕ੍ਰਿਸਚਨ ਪਰਿਵਾਰ ਉਤਰੇ ਆ, ਹਿੰਦੂ ਵੀ ਉਤਰੇ ਆ, ਸਾਰੇ ਉਤਰੇ। ਹਰਿਆਣਾ ਵੀ ਆਇਆ ਵਾ, ਰਾਜਸਥਾਨ ਵੀ ਆਇਆ, ਸਾਰੀਆਂ ਸਟੇਟਾਂ ਆਈਆਂ। ਆਪਾਂ ਵੀਡੀਓ ਦੇਖ ਹੀ ਰਹੇ ਹਾਂ। ਜੋ ਜਿਹਦਾ ਸਰਦਾ ਵਾ ਭਾਈਜਾਨ ਨੂੰ ਵੀ, ਚਲੋ ਇਸਲਾਮ ਧਰਮ ਦੇ ਵੀ ਲੋਕ ਪੰਜਾਬ ਨਾਲ ਖੜੇ, ਤੁਹਾਨੂੰ ਪਤਾ ਹੀ, ਤੁਸੀਂ ਚਲੋ ਚੈਨਲ ਵਾਲੇ ਜੋ ਕਿ ਨਹੀਂ ਉਤਰੇ, ਦੱਸੋ ਮੈਨੂੰ।
ਸਾਰੇ ਜਾਣੇ ਆਏ ਨੇ, ਪਰ ਸਾਡਾ ਸਵਾਲ ਇਹ ਹੈ ਵੀ ਜਿਹੜੇ ਗਰੀਬ ਕਿਸਾਨ ਨੇ ਜਾਂ ਮਜ਼ਦੂਰ ਨੇ ਪਿੰਡਾਂ ਦੇ ਵਿੱਚ ਬੈਠੇ ਆ, ਉਹ ਉਧਰ ਵੀ ਜਿਹੜਾ ਸੇਵਾ ਸੁਸਾਇਟੀਆਂ ਨੂੰ ਧਿਆਨ ਦੇਣਾ ਚਾਹੀਦਾ।
ਸਾਰੇ ਜਾਣੇ ਆਏ।
ਹੁਣ ਸਾਰਾ ਕਿਉਂਕਿ ਸਤਿਗੁਰ ਦੀ ਕਿਰਪਾ ਨਾਲ ਪਾਣੀ ਸਾਰਾ ਲਹਿ ਗਿਆ, ਪਰ ਪਿੰਡਾਂ ਦੇ ਵਿੱਚ ਅੱਜ ਵੀ ਕਈ ਇਹੋ ਜਿਹੇ ਪਰਿਵਾਰ ਨੇ ਜਿਹੜੇ ਸੇਵਾ ਸੁਸਾਇਟੀਆਂ ਦਾ ਇੰਤਜ਼ਾਰ ਕਰ ਰਹੇ ਨੇ ਕਿ ਸਾਡੇ ਵੀ ਕੋਈ ਸਾਰ ਲਊਗਾ।
ਉਹ ਤੇ ਭਾਈ ਜੋ ਪਿੰਡ ਦੇ ਆਗੂ ਆ, ਜੇ ਢੋਟੀਆਂ ਵਾ ਜਾਂ ਚੰਬਾ ਵਾ ਜਾਂ ਦਲੌਰ ਆ ਜਾਂ ਉਧਰਲੇ ਪਾਸੇ ਆਪਾਂ ਚੱਲ ਜਾਈਏ ਜਿੱਧਰ ਪਾਣੀ ਦੀ ਮਾਰ ਵੱਜੀ ਹੈ, ਖਵਾਜਾ ਨੇ ਮਾਰ ਮਾਰੀ ਹੈ, ਪਾਣੀ ਦੇ ਕਹਿ ਨਹੀਂ ਸਕਦੇ। ਤੇ ਉਧਰ ਦੇ ਜਿਹੜੇ ਉਹ ਆਗੂ ਆ, ਸਰਪੰਚ ਆ, ਪੰਚਾਇਤਾਂ ਵਾ, ਉਹ ਉਹਨਾਂ ਨੂੰ ਜਾ ਕੇ ਜਥੇਬੰਦੀਆਂ ਨੂੰ ਦੱਸਣ, ਗਾਇਕਾਂ ਨੂੰ ਦੱਸਣ ਵੀ ਆਹ ਮੇਰਾ ਪਿੰਡ ਕੋਟ ਆ, ਭਾਜੀ ਔਜਲਾ ਸਾਹਿਬ ਆਹ ਪ੍ਰੋਬਲਮ ਆ, ਭਾਈ ਮੰਨਾ ਜੀ ਨੂੰ ਦੱਸਣ, ਆਹ ਖਾਲਸਾ ਵਾਲਿਆਂ ਨੂੰ ਦੱਸਣ ਵੀ ਆਹ ਜ਼ਿਮੀਂਦਾਰ ਭਰਾ ਇੱਕ ਕਿੱਲੇ ਵਾਲਾ ਵਾ, ਆਹ ਮਜ਼ਦੂਰ ਭਰਾ ਵਾ ਜਿਹਦੀ ਛੱਤ ਡਿੱਗੀ ਆ। ਇਹਦੇ ਪਿੰਡ ਦੇ ਜਿਹੜੇ ਆਗੂ ਆ, ਪੰਚਾਇਤਾਂ ਵਾ, ਚਾਹੇ ਉਹ ਕਿਸੇ ਵੀ ਪਾਰਟੀ ਦੀਆਂ ਵਾ, ਅਸੀਂ ਇਹ ਨਹੀਂ ਕਹਿੰਦੇ ਵੀ ਉਹ
ਕਿਉਂਕਿ ਇਹ ਜਿਹੜਾ ਮੌਕਾ ਵਾ ਇਹ ਕਾਣੇ ਵੰਡ ਵਾਲਾ ਨਹੀਂ, ਹੜ੍ਹ ਪੀੜਤ ਆ, ਦੁੱਖ ਦੀ ਘੜੀ 'ਚ ਨਾਲ ਖੜਨਾ ਚਾਹੀਦਾ।
ਹੜ੍ਹ ਪੀੜਤ ਆ। ਇਹਦੇ ਵਿੱਚ ਭਾਈ, ਇਹਦੇ ਵਿੱਚ ਸਿਆਸਤ ਨਹੀਂ। ਜਿਹੜਾ ਇਹ ਵਕਤ ਬੰਦਾ ਸਿਆਸਤ ਖੇਡਣ ਦਿਆ ਵਾ, ਉਹ ਦੁਨੀਆ ਦਾ ਮੈਂ ਸਭ ਤੋਂ ਵੱਡਾ ਮੂਰਖ ਬੰਦਾ ਗਿਣੂ, ਚਾਹੇ ਉਹ ਅਕਾਲੀਆਂ ਦਾ, ਚਾਹੇ ਬੀਜੇਪੀ ਦਾ, ਚਾਹੇ ਕਾਂਗਰਸ ਦਾ, ਚਾਹੇ ਆਮ ਦਾ, ਚਾਹੇ ਕਿਸੇ ਵੀ ਉਹ ਜਥੇਬੰਦੀ ਦਾ ਬੰਦਾ, ਜਿਹੜਾ ਇਹ ਵਕਤ ਸਿਆਸਤ ਖੇਡਣ ਦਿਆ ਨਾ, ਉਹ ਦੁਨੀਆ ਦਾ ਸਭ ਤੋਂ ਵੱਡਾ ਮੂਰਖ ਬੰਦਾ।
ਅੱਜ ਆਪਾਂ ਜ਼ਿਲ੍ਹਾ ਤਰਨਤਾਰਨ ਦੇ ਹਲਕਾ ਸ਼੍ਰੀ ਖਡੂਰ ਸਾਹਿਬ ਅਧੀਨ ਆਉਂਦੇ ਪਿੰਡ ਕੋਟ ਮੁਹੰਮਦ ਖਾਂ ਪਹੁੰਚੇ ਹਾਂ, ਕਿਉਂਕਿ ਵੀਰ ਨੇ, ਪਰਿਵਾਰ ਨੇ ਦੱਸਿਆ ਕਿ ਜਿਵੇਂ ਜਿਹੜਾ ਵੀ ਇਸ ਸਮੇਂ ਦੇ ਹਾਲਾਤਾਂ ਦੇ ਮੁਤਾਬਕ ਜਿਹੜਾ ਵੀ ਕੋਈ ਵੀ ਸਿਆਸੀ ਪਾਰਟੀ ਨੂੰ ਮੱਦੇ ਨਜ਼ਰ ਰੱਖਦੇ ਹੋ ਜਾਂ ਕੋਈ ਵਿਤਕਰਾ ਕਰ ਰਿਹਾ ਜਾਂ ਲੋੜਵੰਦ ਪਰਿਵਾਰ ਦੀ ਬਾਂਹ ਨਹੀਂ ਫੜ ਰਿਹਾ, ਵੀਰ ਦਾ ਕਹਿਣਾ ਕਿ ਇਸ ਵਕਤ ਆਪਾਂ ਸਾਰਿਆਂ ਨੂੰ ਧੜੇਬਾਜ਼ੀਆਂ ਛੱਡ ਕੇ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ ਤੇ ਦੁਖੀ ਦੇ ਨਾਲ ਖੜਨਾ ਚਾਹੀਦਾ, ਕਿਉਂਕਿ ਹੜ੍ਹ ਪੀੜਤ ਇਹ ਕੋਈ ਵੀ ਹੋ ਸਕਦਾ, ਕਿਉਂਕਿ ਇਹ 'ਚ ਕੋਈ ਜਾਤੀ ਵਿਤਕਰਾ ਨਹੀਂ ਹੈ, ਇਹ 'ਚ ਕੋਈ ਜਾਤ ਪਾਤ ਨਹੀਂ ਹੈਗੀ। ਜਿਹੜਾ ਵੀ ਕੋਈ ਵੀ ਹੋਵੇ, ਜਿਹੜਾ ਹੜ੍ਹ ਪੀੜਤ ਪਰਿਵਾਰ ਆ ਉਹਦੇ ਨਾਲ ਖੜਨਾ ਜਿਹੜਾ ਇਹ ਬਹੁਤ ਜ਼ਰੂਰੀ ਹੈ ਇਸ ਵਕਤ। ਭੈਣ ਜੀ, ਕੀ ਨਾਂ ਤੁਹਾਡਾ, ਕਿਹੜਾ ਪਿੰਡ ਆ?
ਭਾਜੀ, ਮੇਰਾ ਨਾਮ ਜਸਵੰਤ ਕੌਰ, ਪਿੰਡ ਕੋਟ ਮੁਹੰਮਦ ਖਾਂ।
ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਾ ਕਿ ਜਿਹੜੇ ਪਿੰਡ ਦੇ ਵਿੱਚ ਰਾਸ਼ਨ ਸੇਵਾ ਕੀਤੀ ਗਈ ਹੈ।
ਜੀ।
ਕੀ ਤੁਹਾਡੇ ਵਿਚਾਰ ਆਇਆ ਤੇ ਰਾਸ਼ਨ ਦੀ ਸੇਵਾ ਕਿਹੜੇ ਸੰਗਤ ਦੇ ਸਹਿਯੋਗ ਨਾਲ ਹੋਈ ਆ?
ਭਾਜੀ, ਇਹ ਹਾਲਾਤਾਂ ਦੇ ਮੁਤਾਬਕ ਪਾਪਾ ਨੂੰ ਦੇ ਦਿਮਾਗ ਵਿੱਚ ਹੈ, ਪਾਪਾ ਨਾਲ ਹੀ ਸਭ ਕੁਝ ਹੋਇਆ, ਉਹਨਾਂ ਨੇ ਹੀ ਕੀਤਾ, ਉਹਨਾਂ ਨੇ ਹੀ ਦਿੱਲੀ ਫੋਨ ਕੀਤਾ, ਜੋ ਕਿ ਸਾਡੇ ਕ੍ਰਿਸ਼ਨ ਕਾਂਤ ਉਪ ਰਾਸ਼ਟਰਪਤੀ, ਉਹਨਾਂ ਦੇ ਬੇਟੇ ਲਕਸ਼ਮੀ ਕਾਂਤ, ਉਹਨਾਂ ਦਾ ਗਾੜੀ ਪੋਤਰਾ ਗੌਰਵ ਕਾਂਤ ਆਏ, ਉਹਨਾਂ ਨੇ ਹੀ ਸਭ ਕੁਝ ਭਾਜੀ ਕੀਤਾ ਔਰ ਉਹਨਾਂ ਕੋਲ ਹੀ ਪਿੰਡ ਦੇ ਵਿੱਚ ਹੈਲਪ ਦਿੱਤੀ।
ਤੁਹਾਡੇ ਪਾਪਾ ਦਾ ਨਾਮ ਕੀ ਆ?
ਸਰਦਾਰ ਬੂਟਾ ਸਿੰਘ ਸੂਬੇਦਾਰ।
ਜੇ ਵੇਖਿਆ ਜਾਵੇ ਕਿ ਲੋੜਵੰਦ ਪਰਿਵਾਰ ਨੂੰ ਤੁਹਾਡੇ ਵੱਲੋਂ ਪਹਿਲੀ ਇੱਕ ਆਵਾਜ਼ ਆਈ ਹੈ ਕਿ ਪਿੰਡ ਦੇ ਵਿੱਚ ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਵੰਡਿਆ ਗਿਆ, ਪਰ ਵੇਖਿਆ ਜਾ ਰਿਹਾ ਕਿ ਪਹਿਲਾਂ ਆਮ ਹੀ ਸਾਡੇ ਕੋਲ ਗੱਲ ਆ ਰਹੀ ਕਿ ਗਰੀਬ ਮਜ਼ਦੂਰਾਂ ਤੱਕ ਪਹੁੰਚਿਆ ਕੋਈ ਨਹੀਂ, ਤੇ ਤੁਹਾਡੇ ਵੱਲੋਂ ਮਦਦ ਕੀਤੀ ਗਈ ਆ।
ਜੀ। ਹਾਂਜੀ।
ਤੁਸੀਂ ਹੋਰ ਸੇਵਾ ਸੁਸਾਇਟੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਪਿੰਡਾਂ ਦਾ ਦੌਰਾ ਕਰਨਾ ਚਾਹੀਦਾ, ਲੋੜਵੰਦ ਪਰਿਵਾਰ ਆਪ ਚੈੱਕ ਕਰਨਾ ਚਾਹੀਦਾ ਜਾ ਕੇ?
ਭਾਜੀ ਚਲੋ ਮੈਂ ਇਹਨਾਂ ਦੀ ਗੱਲ ਟੋਕ ਰਹੀ ਆ, ਤੇ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਪਿੰਡਾਂ ਦੇ ਵਿੱਚ ਨਹੀਂ ਹਾਲੇ ਰਾਸ਼ਨ ਪ੍ਰੋਵਾਈਡ ਕੀਤਾ ਗਿਆ, ਇਹ ਮੇਰੇ ਵੱਡੇ ਨਨਾਣ ਨੇ ਜਸਵੰਤ ਕੌਰ, ਇਹਨਾਂ ਨੇ ਖੁਦ ਕਿ ਮੇਰਾ ਨਾਮ ਭਾਜੀ ਸੁਮਨ ਕੌਰ ਹੈ, ਤੇ ਇਹਨਾਂ ਨੇ ਖੁਦ ਪ੍ਰੋਵਾਈਡ ਕੀਤਾ ਕਿ ਸਾਡੇ ਘਰ ਦੇ ਬੱਚੇ ਖੁਦ ਜਾ ਕੇ ਮੋਟਰਸਾਈਕਲਾਂ ਤੇ ਗੱਡੀਆਂ ਦੇ ਵਿੱਚ ਉਹਨਾਂ ਨੇ ਘਰਾਂ ਦੇ ਵਿੱਚ ਰਾਸ਼ਨ ਪ੍ਰੋਵਾਈਡ ਕੀਤਾ, ਜਿਹੜੇ ਘਰ ਰਹਿ ਚੁੱਕੇ ਸੀ।
ਤੁਹਾਡਾ ਕੀ ਨਾਮ ਹੈ?
ਮੈਂ ਖੁਦ ਕੀਤਾ, ਮੈਂ ਖੁਦ ਨਾਲ ਜਾ ਕੇ।
ਖੁਦ ਕੀਤਾ ਇਹਨਾਂ ਨੇ, ਤੇ ਇਦਾਂ ਦਾ ਕੋਈ ਨਹੀਂ, ਸਾਡੇ ਮੁਤਾਬਿਕ ਕੋਈ ਵੀ ਨਹੀਂ।
ਘਰ ਰਹਿ ਗਏ, ਕੋਈ ਘਰ
ਅਸੀਂ ਇਹ ਨਹੀਂ ਦੇਖਿਆ ਕਿ ਕਾਸਟ ਬੇਸ ਤੇ ਅਸੀਂ ਵੰਡ ਕੀਤੀ ਆ, ਅਸੀਂ ਹਰ ਇੱਕ ਕਾਸਟ ਨੂੰ ਦਿੱਤਾ, ਜਨਰਲ, SC, BC, ਜਿੰਨਾਂ ਨੂੰ ਵੀ ਹੋ ਸਕੇ ਅਸੀਂ ਵੱਧ ਤੋਂ ਵੱਧ ਪ੍ਰੋਵਾਈਡ ਕੀਤਾ ਵਾ। ਅਸੀਂ ਘਰਾਂ ਦੇ ਵਿੱਚ ਇਹ ਵੀ ਪੁੱਛਿਆ ਗਿਆ ਵੀ ਜਿਹੜਾ ਰਹਿ ਗਿਆ ਵਾ ਸਾਡੇ ਕੋਲ ਲੈ ਕੇ ਜਾ ਸਕਦਾ ਵਾ, ਅਦਰਵਾਈਜ਼ ਇਹ ਨਹੀਂ ਕਿ ਜੇ ਸ਼੍ਰੀ ਗੌਰਵ ਕਾਂਤ ਨੇ ਦਿੱਤਾ ਕਿ ਉਹ ਰਾਸ਼ਨ ਸਿਰਫ ਉਹਨਾਂ ਹੀ ਆ, ਅਸੀਂ ਇੱਥੋਂ ਤੱਕ ਵੀ ਮਦਦ ਕੀਤੀ ਹੈ ਕਿ ਅਸੀਂ ਆਪਣੇ ਕੋਲੋਂ ਦੇਵਾਂਗੇ, ਜਿੰਨਾ ਵੀ ਹੋ ਸਕੇ ਅਸੀਂ ਪ੍ਰੋਵਾਈਡ ਕਰਾਂਗੇ।
ਕੋਲੋਂ ਵੀ ਦੇਵਾਂ
ਨਹੀਂ, ਵੇਖਿਆ ਜਾਵੇ ਕਿ ਪਿੰਡਾਂ ਦੇ ਵਿੱਚ ਆਵਾਜ਼ ਆ ਰਹੀ ਹੈ ਜਿਵੇਂ ਕਿ 100-100% ਕਿ ਹੈਂਡੀਕੈਪਟ ਪਰਿਵਾਰ ਨੇ ਜਿਹੜੇ ਛੱਤ ਚੋਂਦੇ ਵੀ ਮੰਨ ਲਈਏ ਕਿ ਬਾਹਰ ਨਹੀਂ ਆ ਸਕਦੇ ਅੰਦਰੋਂ, ਉਹਨਾਂ ਦਾ ਕਹਿਣਾ ਕਿ ਸਾਡੇ ਤੱਕ ਕੋਈ ਐਸਾ ਇਨਸਾਨ ਹੀ ਨਹੀਂ ਪਹੁੰਚਿਆ, ਪਰ ਅੱਜ ਵੀ ਪਿੰਡਾਂ ਦੇ ਵਿੱਚ ਬੈਠੇ ਇੰਤਜ਼ਾਰ ਕਰ ਰਹੇ ਨੇ।
ਹਾਂਜੀ ਭਾਜੀ, ਇਹ ਪਿੰਡਾਂ ਪਿੰਡਾਂ ਦੀ ਹਾਲਾਤ ਮੈਂ ਤੁਹਾਨੂੰ ਮੰਨਦੀ ਕਿ 14-15 ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ, ਹੜ੍ਹ ਪੀੜਤ ਲੋਕ ਹੈਗੇ ਨੇ, ਜਿਹੜੇ ਜ਼ਿਲ੍ਹੇ ਸੌਰੀ ਹੈਗੇ ਨੇ, ਬਟ ਇਹ ਮੈਂ ਮੰਨਦੀ ਹਾਂ ਕਿ ਚਲੋ ਕੋਈ ਇੱਦਾਂ ਦੇ ਹੈਗੇ ਜਿਹੜੇ ਵਿਚਾਰੇ ਨਹੀਂ ਨਿਕਲ ਸਕਦੇ, ਪਰ ਸਾਨੂੰ ਰਲ ਮਿਲ ਕੇ, ਅੱਗੇ ਵੀ ਮੈਂ ਕਹਿ ਚੁੱਕੀ, ਸਾਨੂੰ ਰਲ ਮਿਲ ਕੇ ਅਸੀਂ ਪੰਜਾਬ ਦੇ ਵਸਨੀਕ ਹੋਣ ਦੇ ਨਾਤੇ ਸਾਡਾ ਫਰਜ਼ ਬਣਦਾ ਵਾ ਕਿ ਜਿਹੜਾ ਸਾਡਾ ਭੈਣ ਭਰਾ ਨਹੀਂ ਆ ਸਕਦਾ, ਅਸੀਂ ਆਪ ਅਧੀਨ ਹੋ ਕੇ ਉਹਨਾਂ ਦੇ ਘਰ ਦੇ ਵਿੱਚ ਜਾ ਕੇ ਉਹਨਾਂ ਦੀਆਂ ਮਜਬੂਰੀਆਂ, ਉਹਨਾਂ ਦੀਆਂ ਪਰੇਸ਼ਾਨੀਆਂ ਨੂੰ ਅੱਗੇ ਲਿਆਇਆ ਜਾਵੇ, ਉਹਨਾਂ ਨੂੰ ਸਮਝਿਆ ਜਾਵੇ ਤੇ ਜਿੰਨੀ ਤੋਂ ਵੱਧ ਤੋਂ ਵੱਧ ਜਿਹੜੀ ਸੇਵਾ ਵਾ ਉਹਨਾਂ ਦੀ ਕੀਤੀ ਜਾਵੇ ਜਾਂ ਕੀਤੀ ਜਾਵੇ।
ਦਿੱਤੀ ਜਾਵੇ।
ਜਿਹੜੇ ਕਿ ਤੁਸੀਂ ਰਾਬਤਾ ਕੀਤਾ ਵਾ ਉਹਨਾਂ ਨਾਲ, ਰਾਸ਼ਨ ਦੀ ਸੇਵਾ ਕੀਤੀ ਹੈ, ਕੀ ਤੁਹਾਡੇ ਪਰਿਵਾਰ ਵਿੱਚ ਪਹਿਲਾਂ ਕੋਈ ਸਲਾਹ ਆਈ ਹੋਵੇ ਕਿ ਕੋਈ ਤੁਹਾਨੂੰ ਦਰਦ ਆਇਆ ਹੋਵੇਗਾ ਫਿਰ ਹੀ ਗੱਲ ਚੱਲੀ ਹੈ?
ਹਾਂਜੀ ਜੀ
ਹਾਂਜੀ।
ਹਾਂਜੀ ਬਿਲਕੁਲ, ਸਾਡੇ ਫਾਦਰ ਸਾਹਿਬ ਪਹਿਲੋਂ ਵੀ ਦੀਦੀ ਕਹਿ ਚੁੱਕੇ ਨੇ ਕਿ ਸਾਡੇ ਫਾਦਰ ਸਾਹਿਬ ਸਰਦਾਰ ਬੂਟਾ ਸਿੰਘ, ਮੈਂ ਤੁਹਾਨੂੰ ਪਹਿਲਾਂ ਵੀ ਬਿਆਨ ਦਿੱਤਾ ਕਿ ਉਸ ਟਾਈਮ ਉਹ ਮੈਡੀਕਲ ਸੁਵਿਧਾ ਵਿੱਚ ਵਾ ਕਿ ਉਹ ਐਡਮਿਟ ਹੋਏ ਨੇ, ਕਿ ਉਹਨਾਂ ਦੇ ਨਾਲ ਉਹਨਾਂ, ਕਿਉਂਕਿ ਉਹ ਐਡੇ ਵੱਡੇ ਦਾਨੀ ਕਿ ਖੁਦ ਵੀ ਜਿਹਨੂੰ ਲੋੜਵੰਦ ਕਈ ਵਾਰੀ ਜਦੋਂ ਹੁੰਦਾ ਕਿ ਪਿੰਡਾਂ ਦੇ ਵਿੱਚ ਕਿਸੇ ਦੇ ਘਰੇ ਗਰੀਬ ਪਰਿਵਾਰਾਂ ਦੇ ਵਿੱਚ ਵਿਆਹ ਵਾ, ਕਿਸੇ ਨੂੰ ਕਿਸੇ ਵੀ ਕਿਸ ਪੱਖੋਂ ਜ਼ਰੂਰਤ, ਉਹ ਆਪ ਘਰ ਦੇ ਵਿੱਚ ਜਾਂਦੇ ਆ ਤੇ ਲੋਕਾਂ ਨੂੰ ਪੁੱਛਦੇ ਵੀ ਜਿੰਨੀ ਤੁਹਾਨੂੰ ਹੈਲਪ ਆ ਮੈਨੂੰ ਦੱਸੋ, ਜਿੰਨੀ ਵੀ ਹੋ ਸਕੇ ਮੈਂ ਕਰ ਸਕਦਾ ਵਾਂ। ਤੇ ਉਹਨਾਂ ਨੇ ਫਿਰ ਇਸੇ ਬੇਸ ਤੇ ਦੇਖਦਿਆਂ ਹੋਇਆ ਕਿ ਕੰਡੀਸ਼ਨ ਬਹੁਤ ਮਾੜੀ ਹੈ, ਕਿ ਕਈ ਪਰਿਵਾਰ ਇੱਦਾਂ ਦੇ ਆ ਕਿ ਜਿਨ੍ਹਾਂ ਨੂੰ ਰੋਟੀ ਵੀ ਨਸੀਬ ਨਹੀਂ, ਟਾਈਮ ਟੂ ਟਾਈਮ ਆਟਾ ਲਿਆਂਦੇ, ਆਪਣਾ ਟਾਈਮ ਪਾਸ ਕਰ ਰਹੇ ਆ। ਫਿਰ ਉਹਨਾਂ ਨੇ ਇਹ ਜਿਹੜੀ ਆ ਗੱਲ ਉਪ ਰਾਸ਼ਟਰਪਤੀ ਦੀ ਫੈਮਿਲੀ ਦੇ ਨਾਲ, ਗੌਰਵ ਕਾਂਤ ਦੇ ਨਾਲ ਕੀਤੀ, ਜੋ ਕਿ ਅਮਰੀਕਾ ਦੇ ਵਿੱਚ ਸਟੱਡੀ ਕਰਕੇ ਆਏ ਆ, ਤੇ ਉਹਨਾਂ ਨੇ ਫਿਰ ਰਾਸ਼ਨ ਪ੍ਰੋਵਾਈਡ ਕੀਤਾ, ਕੰਬਲ ਦਿੱਤੇ ਆ, ਪਿੰਡ ਦੇ ਵਿੱਚ ਕੰਬਲ ਦਿੱਤੇ, ਇੱਕ ਇੱਕ ਕੰਬਲ, ਆਟੇ ਦੀ ਥੈਲੀ, ਰਾਸ਼ਨ ਪ੍ਰੋਵਾਈਡ ਕੀਤਾ ਭਾਜੀ ਉਹਨਾਂ ਨੇ।
ਸੇਵਾ ਸੁਸਾਇਟੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸੇਵਾ ਸੁਸਾਇਟੀ ਨੂੰ ਇਹੀ ਮੈਸੇਜ ਦਿੰਨੀ ਆ ਕਿ ਜਿਹੜੇ ਦਾਨੀ ਸੱਜਣ ਆ, ਵੱਡੇ ਤੋਂ ਵੱਡੇ ਸਿੰਗਰ ਆ, ਚਾਹੇ ਉਹ ਬਿਜ਼ਨਸਮੈਨ ਆ, ਅਦਰ ਆ, ਜੋ ਵੀ ਆ, ਉਹ ਵੱਧ ਤੋਂ ਵੱਧ ਜਿਹੜੇ ਹੁਣ ਇਸ ਟਾਈਮ ਪਿੰਡਾਂ ਦੇ ਨਾਲ ਪੀੜਤ ਪਰਿਵਾਰ ਆ, ਉਹਨਾਂ ਦੀ ਹੈਲਪ ਕੀਤੀ ਜਾਵੇ, ਉਹਨਾਂ ਨੂੰ ਮੁੜ ਉਸ ਸਥਿਤੀ ਵਿੱਚ ਲਿਆਂਦਾ ਜਾਵੇ। ਚਲੋ ਟਾਈਮ ਤੇ ਭਾਜੀ ਲੱਗੂਗਾ ਕਿ ਏਡੀ ਛੇਤੀ ਜੇ ਉਹ ਮਾਲਕ ਨੇ ਮਾਰ ਮਾਰੀ ਹੈ, ਚਲੋ ਨਹੀਂ ਆ, ਵਕਤ ਲੱਗੂਗਾ, ਪਰ ਸਾਨੂੰ ਵੱਧ ਤੋਂ ਵੱਧ ਹੈਲਪ ਕਰਨੀ ਚਾਹੀਦੀ ਆ, ਉਹਨਾਂ ਦੀ ਮਦਦ ਕਰਨੀ ਚਾਹੀਦੀ ਕਿ ਜਿਹੜਾ ਸਮੇਂ ਦੇ ਨਾਲ ਉਹ ਵੀ ਆਪਣਾ ਸਮਾਂ ਚਲਾ ਸਕਣ, ਆਪਣਾ ਟਾਈਮ ਪਾਸ ਕਰ ਸਕਣ।